ਰਮਨ ਜੀ, ਇੱਕ ਜਿਹੜਾ ਇੱਥੇ ਇਸ ਟਾਈਮ ਇੱਕ ਸੈਨੇਟ ਬਿੱਲ ਦੀ ਚਰਚਾ ਜਿਹੜੀ ਉਹ ਚੱਲ ਰਹੀ ਆ ਵੀ ਜਿਹੜੇ Port ਦੇ ਟਰੱਕ ਡਰਾਈਵਰਸ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ California ਦਾ ਇੱਕ ਜਿਹੜਾ ਬਿੱਲ SB 703 ਆ, ਉਹ ਇੱਕ ਅਸੈਂਬਲੀ ਦੀ ਟਰਾਂਸਪੋਰਟੇਸ਼ਨ ਕਮੇਟੀ ਦੇ ਵਿੱਚ ਉਸ ਨੂੰ ਵੋਟ ਕੀਤਾ ਗਿਆ ਸੀ ਕੁਝ ਦਿਨ ਪਹਿਲਾਂ, ਉਸ ਨੂੰ ਅੱਗੇ ਐਡਵਾਂਸ ਕਰ ਦਿੱਤਾ ਗਿਆ। ਕਹਿੰਦੇ ਵੀ ਇਸ ਬਿੱਲ ਦੇ ਵਿੱਚ ਇਹ ਮੱਦ ਰੱਖੀ ਗਈ ਆ ਵੀ ਜਿਹੜੀਆਂ Trucking Companies ਆ ਤੇ ਟਰੱਕ ਡਰਾਈਵਰਸ ਆ, ਉਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਆ ਉਹ ਪ੍ਰੋਵਾਈਡ ਕਰਨੀ ਪਊਗੀ ਪੋਰਟਸ ਨੂੰ, Port ਆਫ ਲਾਸ ਐਂਜਲਸ ਤੇ Port ਆਫ ਲੌਂਗ ਬੀਚ ਦੇ ਵਿੱਚ ਵੀ Trucking Companies ਜਿਹੜੀਆਂ California ਲੇਬਰ ਕਮਿਸ਼ਨ ਨੂੰ ਜਿਹੜੀ ਇਨਫੋਰਮੇਸ਼ਨ ਜਿਹੜੀ ਉਹ ਜਾਵੇ। ਟਰੱਕ ਡਰਾਈਵਰਸ ਕਹਿੰਦੇ ਵੀ ਜਿਹੜੇ EMPLOYEES ਨਹੀਂ ਆ, ਉਹਨਾਂ ਨੂੰ ਰਿਕੁਆਇਰਡ ਹੋਊਗਾ ਵੀ Port ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਪਹਿਲੀ ਵਾਰ ਐਨੂਅਲ ਬੇਸਿਸ ਦੇ ਉੱਤੇ ਜਿਹੜੀ information, proof of insurance, motor carrier number, federal department number, California motor carrier permit ਤੇ DOT registration ਜਿਹੜੀ ਉਹ ਜਮ੍ਹਾਂ ਕਰਾਉਣੀ ਹੁੰਦੀ ਹੈ। ਜਿਹੜੇ ਕੰਪਲਾਈ ਨਹੀਂ ਕਰਨਗੇ, ਉਹਨਾਂ ਨੂੰ $5000 ਦਾ ਜਿਹੜਾ ਉਹ ਜੁਰਮਾਨਾ ਹੋਊਗਾ ਤੇ ਜਿਹੜੇ ਜਾਣਬੁੱਝ ਕੇ ਗਲਤ ਇਨਫੋਰਮੇਸ਼ਨ ਦੇਣਗੇ, ਉਹਨਾਂ ਨੂੰ $20,000 ਤੱਕ ਦਾ ਜਿਹੜਾ ਉਹ ਜੁਰਮਾਨਾ ਜਿਹੜਾ ਇਸ ਦੇ ਵਿੱਚ ਹੋ ਸਕਦਾ। ਕੀ ਇਹ ਪੋਰਟਸ ਦੇ ਉੱਤੇ ਇਦਾਂ ਗਲਤ ਜਾਣਕਾਰੀਆਂ ਦੇ ਨਾਲ ਡਰਾਈਵਰਸ ਤੇ ਕੰਪਨੀ ਐਂਟਰ ਹੁੰਦੀਆਂ ਰਹਿੰਦੀਆਂ, ਜਿਹੜਾ ਬਿੱਲ ਇਹਨਾਂ ਨੂੰ ਲਿਆਉਣਾ ਪੈ ਰਿਹਾ?
ਰਾਜਕਿਰਨ, ਇਹ ਮੈਂ ਇੱਕ ਕਹੂੰਗਾ ਵੀ California ਦੇ ਵਿੱਚ ਵੱਡਾ ਢਕੋਸਲਾ ਆ, ਠੀਕ ਆ। AB5 ਪਹਿਲਾਂ ਹੀ ਆ ਉੱਥੇ, ਹੋਰ ਦੂਜੇ ਤੇ ਤੀਜਾ ਲਾਅ ਜਿਹੜਾ ਆ ਉੱਤੇ ਲਿਆਣ ਕੇ ਚਾੜੀ ਜਾਂਦੇ ਆ ਟਰੱਕਿੰਗ ਇੰਡਸਟਰੀ ਤੇ। ਡਜ਼ਨ ਪੀਪਲ ਜਿਹੜੇ ਉੱਥੇ ਬੈਠੇ ਆ ਨਾ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੁਝ ਪਤਾ ਹੈਗਾ ਟਰੱਕਿੰਗ ਦੇ ਬਾਰੇ ਵੀ ਟਰੱਕਿੰਗ ਕੀ ਆ, ਟਰੱਕਿੰਗ ਕਿਵੇਂ ਚੱਲਦੀ ਆ, ਟਰੱਕਿੰਗ ਦੇ ਵਿੱਚ ਕੀ ਹੁੰਦਾ ਆ, ਠੀਕ ਆ ਨਾ? ਇੱਕ ਤੋਂ ਇੱਕ, ਠੀਕ ਆ। AB5 ਲਾਗੂ ਕਿਉਂ ਨਹੀਂ ਹੋਇਆ ਅਜੇ ਤੱਕ? ਕੀ ਕੀ ਕਮੀ ਹੈ AB5 ਦੇ ਵਿੱਚ ਜਿਹੜਾ ਕਿ AB5 ਲਾਗੂ ਨਹੀਂ ਹੋ ਰਿਹਾ? ਕਿੰਨਾ ਕੁਝ ਹੋ ਰਿਹਾ AB5 ਦੇ ਨਾਂ ਤੇ, ਕਿੰਨਾ ਕੁਝ ਹੋਇਆ, ਲੇਕਿਨ ਅੱਜ ਤੱਕ AB5 ਨੂੰ ਕੰਸਟਰਕਟਿਵਲੀ ਲਾਗੂ ਹੀ ਨਹੀਂ ਕੀਤਾ ਗਿਆ, ਠੀਕ ਆ। ਹੁਣ ਇੱਕ ਨਵਾਂ ਢਕੋਸਲਾ ਛੱਡਤਾ, ਹੁਣ ਇੱਕ ਨਵੀਂ ਚੀਜ਼ ਛੱਡਤੀ, ਠੀਕ ਆ। ਇਹਦੇ 'ਚ ਫਿਰ ਤੁਸੀਂ ਵਕੀਲ ਜਿਹੜੇ ਆ, ਉਹਨਾਂ ਨੇ ਫਿਰ ਉਹ ਕੰਮ ਚੱਲ ਪੈਣਾ, ਫਿਰ ਉਹ ਇਹ ਚੀਜ਼ਾਂ ਜਿਹੜੀਆਂ ਨਾ ਇਸ ਕੰਟਰੀ ਦੇ ਵਿੱਚ ਜਾਂ ਹੋਰ ਕਿਸੇ ਵੀ ਕੰਟਰੀ 'ਚ ਲੈ ਲਓ, ਕਾਨੂੰਨ ਨਵੇਂ ਤੋਂ ਨਵਾਂ ਬਣੀ ਜਾਣਾ ਹਰ ਇੱਕ ਚੀਜ਼ ਵਾਸਤੇ, ਦੁਨੀਆ ਨੂੰ ਭੰਬਲ ਭੂਸੇ 'ਚ ਪਾਈ ਜਾਣਾ, ਲੇਕਿਨ ਜਿਹੜੇ ਐਗਜ਼ਿਸਟਿੰਗ ਕਾਨੂੰਨ ਆ ਉਹਨਾਂ ਦੇ ਉੱਤੇ ਕੋਈ ਧਿਆਨ ਨਹੀਂ ਦਿੰਦਾ, ਉਹ ਲਾਗੂ ਨਹੀਂ ਹੁੰਦੇ।
ਉਹਨੂੰ ਐਨਫੋਰਸ ਨਹੀਂ
ਔਰ ਇਹੋ ਹੀ ਰੀਜ਼ਨ ਆ ਕਿ ਹਰ ਕੰਟਰੀ ਔਰ ਖਾਸ ਕਰਕੇ ਸਾਡੇ ਆਪਣੇ ਕੰਟਰੀ ਦੇ ਵਿੱਚ ਇਹੋ ਹੀ ਰੀਜ਼ਨ ਆ ਕਿ ਕਾਨੂੰਨ ਤੇ ਕਾਨੂੰਨ, ਕਾਨੂੰਨ ਤੇ ਕਾਨੂੰਨ ਥਾਪੀ ਜਾਂਦੇ ਆ, ਥੋਪੀ ਜਾਂਦੇ ਆ ਸਿਰ ਤੇ, ਪਰ ਉਹਨੂੰ ਲਾਗੂ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ। ਸੋ I don't think so ਕਿ ਇਹ ਮੇਰੇ ਖਿਆਲ ਦੇ ਵਿੱਚ ਸਾਫ਼ ਲਫ਼ਜ਼ਾਂ ਵਿੱਚ this is just a bullshit, it's just pure crap ਕਿ ਲੋਕਾਂ ਨੂੰ ਦਿਮਾਗ ਦੂਜੇ ਬੰਨੇ ਲਾ ਕੇ ਰੱਖਣਾ, ਬਿਊਰੋਕ੍ਰੇਸੀ ਨੇ ਆਪਣੇ ਆਪ ਦੇ ਵਿੱਚ ਇਹ ਸਾਰਾ ਕੁਝ ਕਰਨਾ। ਮੈਂ ਸਿਰੇ ਤੋਂ ਖਾਰਜ ਕਰਦਾ ਇਸ ਚੀਜ਼ ਨੂੰ। Nothing more than crap to keep people busy, ਤੇ ਜਿਹੜੀਆਂ ਪਿਛਲੇ ਕਾਨੂੰਨ ਬਣੇ ਆ ਉਹਨਾਂ ਨੂੰ ਲਾਗੂ ਨਾ ਕਰਨਾ ਬਹੁਤ ਵੱਡੀ ਬੇਵਕੂਫੀ ਆ। ਇੱਥੇ ਤੁਸੀਂ ELD ਦਾ ਕਾਨੂੰਨ ਲਾ ਲਓ, ELD ਦਾ ਕਾਨੂੰਨ ਕਿੱਡਾ ਆਇਆ, ਪਰ ਕਿਸੇ ਨੇ ਲਾਗੂ ਕੀਤਾ? ਇਸ ਵੇਲੇ ELD ਦੇ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਔਰ ਉੱਤੋਂ ਜਾ ਕੇ ਫਿਰ ਨਵੇਂ ਕਾਨੂੰਨ ਹੋਰ ਬਣਨੇ ਸ਼ੁਰੂ ਹੋ ਜਾਣੇ ਆ। So it doesn't make sense. ਇਹ ਜਿਹੜੇ ਪੋਲੀਟੀਸ਼ੀਅਨ ਹੈ ਨਾ, ਇਹ ਸਿਰਫ ਆਪਣਾ ਨਾਂ ਚਮਕਾਉਣ ਨੂੰ ਜੀ ਮੈਂ ਆਹ ਬਿੱਲ ਹਾਜ਼ਰ ਕੀਤਾ, ਆਹ ਚੀਜ਼ ਕੀਤੀ, ਆਹ ਚੀਜ਼ ਕੀਤੀ। ਜਿਹੜੀ ਪਹਿਲਾਂ ਕੀਤੀ ਉਹਨੂੰ ਕਿਹੜਾ ਲਾਗੂ ਕਰ ਲਿਆ ਤੁਸੀਂ, ਜਾਂ ਇਹ ਜਿਹੜੀ ਲਾਗੂ ਹੋ ਜਾਣੀ ਹੈ।
ਨਹੀਂ, ਬਿਲਕੁਲ, ਇਹ ਬਿਲਕੁਲ ਵੈਲਿਡ ਪੁਆਇੰਟ ਆ ਵੀ ਜੇ ਆਲਰੇਡੀ ਉਸ ਚੀਜ਼ ਨੂੰ ਕਰਨ ਦੇ ਲਈ, ਐਨਫੋਰਸ ਕਰਨ ਦੇ ਲਈ ਪਹਿਲਾਂ ਹੀ ਜਿਹੜੇ ਕਾਨੂੰਨ ਹੈਗੇ ਆ, ਤਾਂ ਉਹਨਾਂ ਨੂੰ ਐਨਫੋਰਸ ਕਰਨਾ ਚਾਹੀਦਾ ਹੈ ਰਾਦਰ ਦੈਨ ਨਵੇਂ ਤੋਂ ਨਵੀਆਂ ਰੈਗੂਲੇਸ਼ਨਾਂ, ਨਵੀਆਂ ਤੋਂ ਨਵੀਆਂ ਜਿਹੜੀਆਂ ਚੀਜ਼ਾਂ।
ਇਹ ਫਰਸਟ੍ਰੇਸ਼ਨ ਹੈ ਰਾਜਕਰਨ, ਇਹ ਫਰਸਟ੍ਰੇਸ਼ਨ ਹੈ ਟਰੱਕਿੰਗ ਇੰਡਸਟਰੀ ਦੀ ਕਿ ਟਰੱਕਿੰਗ ਇੰਡਸਟਰੀ ਪਾਗਲ ਹੋ ਚੁੱਕੀ ਹੈ, ਮਤਲਬ ਕਾਨੂੰਨ ਪਾਲਣ ਕਰਦੀ ਕਰਦੀ। ਹੁਣ ਦੇਖੋ ਕਾਰਬ ਦੇ ਕਾਨੂੰਨ ਕਦੋਂ ਦੇ, ਆਪਾਂ ਟਰੱਕਾਂ ਦਾ ਕੀ ਹਾਲ ਹੋ ਗਿਆ, ਕਿੰਨੀ ਦੁਨੀਆ ਦਾ ਪੈਸਾ ਖਰਾਬ ਹੋਇਆ, ਫਿਰ ਜਾ ਕੇ ਹੁਣ ਸਮੋਗ ਚੈੱਕ ਸ਼ੁਰੂ ਕਰਤਾ। ਹੁਣ ਸਮੋਗ ਚੈੱਕ ਸ਼ੁਰੂ ਕੀਤਾ, ਫੈਡਰਲ ਆਈ, ਉਹਨਾਂ ਨੇ ਜਾ ਕੇ ਉੱਤੇ ਲਾਈਨ ਫੇਰਤੀ ਜੀ, ਇਹ ਸਾਰਾ ਕੁਝ ਖਤਮ ਹੈ। ਮਤਲਬ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਕੀ ਰਿਹਾ। ਤੇ ਜਿੰਨਾ ਅੱਜ ਤੱਕ ਪਿਛਲੇ 10, 12, 15 ਸਾਲਾਂ ਦੇ ਵਿੱਚ ਟਰੱਕਿੰਗ ਇੰਡਸਟਰੀ ਦੀ ਇਕਵਿਪਮੈਂਟ ਤੇ ਜੋ ਲੋਕਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਿਹਨੇ ਕਰਨੀ ਆ? ਕੌਣ ਉਹਦੇ ਪਿੱਛੇ ਜਾਊਗਾ? ਕੌਣ ਬੋਲੂਗਾ ਉਹਦੇ ਲਈ? ਮਤਲਬ ਕੋਈ ਨਹੀਂ, ਕੋਈ ਜਵਾਬਦੇਹ ਨਹੀਂ ਹੈਗਾ। ਜਿਹੜੇ ਮੈਨੂਫੈਕਚਰਰਸ ਆ, ਉਹਨਾਂ ਨੇ ਅੰਡਰ ਦਾ ਟੇਬਲ ਜਾ ਕੇ ਕਾਰਬ ਨਾਲ ਸਮਝੌਤਾ ਕਰ ਲਿਆ, ਠੀਕ ਆ, ਕਾਰਬ ਨੇ ਆਹ ਕਰਤਾ, ਉਹ ਕਰਤਾ। ਹੁਣ ਫੈਡਰਲ ਗਵਰਨਮੈਂਟ ਆਈ, ਉਹਨੇ ਉੱਤੇ ਲਕੀਰ ਫੇਰਤੀ, ਗੱਲ ਖਤਮ। ਮਤਲਬ what is this? ਇਹ ਮਤਲਬ ਕਿ ਬਿਲਕੁਲ ਹੀ ਸਰਾਸਰ ਨਾਇਨਸਾਫੀ ਆ ਟਰੱਕਿੰਗ ਇੰਡਸਟਰੀ ਦੇ ਨਾਲ ਸਰਾਸਰ। ਹੁਣ ਆਹ ਚੀਜ਼ ਸ਼ੁਰੂ ਕਰ,
ਪੂਰਾ ਪੂਰਾ ਧੱਕਾ ਚੱਲ ਰਿਹਾ ਵੀ ਇਹਨਾਂ ਨੂੰ ਦੱਬੀ ਚੱਲੋ, ਇਹ ਕੁਝ ਕਹਿੰਦੇ ਨਹੀਂ ਆ ਤੇ ਆਪਾਂ ਦੱਬੀ ਚੱਲੀਏ, ਬਸ ਉਹੀ ਆ।
ਹਾਂ, ਹੁਣ ਆਹ ਚੀਜ਼ ਸ਼ੁਰੂ ਕਰਤੀ। ਨਹੀਂ, ਜਦੋਂ AB5 ਲਾਗੂ ਕਿਹਨੇ ਕੀਤਾ ਅੱਜ ਤੱਕ? ਦੇਖੋ, ਕੋਈ ਕੰਪਨੀ ਬਾਹਰ ਜਾ ਕੇ ਦੇਖ ਲਓ, ਡਰਾਈਵਰ ਹਰ ਕੋਈ 1099 ਲੈਂਦਾ ਆ, ਕੰਪਨੀ ਹਰ ਕੋਈ ਜਿਹੜੀ ਆ ਉਹ 1099 ਇਸ਼ੂ ਕਰਦੀ ਆ। ਲਾਗੂ ਹੋਇਆ ਨਹੀਂ, ਉਹਦਾ ਕੀ ਫਾਇਦਾ ਲਾਗੂ ਕਰਨ ਦਾ? ਕਾਨੂੰਨ ਬਣਾਉਣ ਦਾ ਕੀ ਫਾਇਦਾ?
ਇਹਦੇ ਵਿੱਚ ਕਿਹੜਾ ਮਿਸਕੁਆਲੀਫਿਕੇਸ਼ਨ ਹਟ ਜਾਊਗੀ ਫਿਰ?
ਕੁਛ ਨਹੀਂ ਹਟਣਾ ਜੀ ਇੱਥੇ, ਨਾ ਗਵਰਨਮੈਂਟ ਨੇ ਕਾਨੂੰਨ ਬਣਾਉਣੋਂ ਹਟਣਾ ਤੇ ਨਾ ਪਬਲਿਕ ਨੇ ਤੋੜਨੋਂ ਹਟਣਾ।
<laughs>
ਜੀ, ਸੋ ਇਹ ਜਿਹੜਾ ਬਿੱਲ ਹੈਗਾ SB 703, ਇਹਨੂੰ ਡੈਮੋਕ੍ਰੈਟਿਕ ਲੌਰਾ ਰਿਚਰਡਸਨ ਸੈਨੇਟਰ ਜੋ ਸੈਨ ਪੈਡਰੋ ਤੋਂ ਲੈ ਕੇ ਆਏ ਆ। ਅਜੇ ਸੈਨੇਟ 'ਚ ਜਾਣਾ ਆ, ਅਸੈਂਬਲੀ ਦੇ ਵਿੱਚ ਆ। ਸੋ ਹੀਅਰਿੰਗ ਹੁੰਦੀ ਆ, ਸੋ ਆਪਣੇ ਜਦੋਂ ਵੀ ਹੀਅਰਿੰਗ ਹੋਣੀ ਹੈਗੀ ਆ, ਟਰੱਕਰਸ ਨੂੰ ਉੱਥੇ ਜਾਣਾ ਚਾਹੀਦਾ ਹੈਗਾ, ਕਿਉਂਕਿ ਸੁਣੀ ਤਾਂ ਹੀ ਜਾਣੀ ਹੈਗੀ ਆ। ਜਦੋਂ ਪਾਸ ਹੋ ਗਿਆ, ਫਿਰ ਮੁੜ ਕੇ ਆਪਾਂ ਫਿਰ ਸਾਰੇ ਜਾਣੇ ਆਲਾ ਦੁਆਲਾ ਦੇਖਦੇ ਹੈਗੇ ਆ। ਪਰ ਇਹਦੇ 'ਚ ਕਹਿੰਦੇ ਵੀ ਜੇ ਕੰਪਲਾਈ ਨਾ ਕੀਤਾ ਤਾਂ ਪਹਿਲਾ ਫਾਈਨ $5000 ਹੋਊਗਾ। ਸੋ ਉਹ ਤੋਂ ਬਾਅਦ ਜੇ ਮਿਸਲੀਡਿੰਗ ਇਨਫੋਰਮੇਸ਼ਨ ਹੋਈ, ਜਿੱਦਾਂ ਝੂਠੀ ਇੰਸ਼ੋਰੈਂਸ ਜਾਂ ਕੁਝ ਹੋਰ ਹੋਇਆ, ਫਿਰ $20,000 ਫਾਈਨ ਹੋਊਗਾ। ਇਹ ਲਾਸ ਐਂਜਲਸ ਦੀ ਲੌਂਗ ਬੀਚ।
ਭਾਜੀ, ਰੌਲਾ ਤੇ ਫਾਈਨ ਇਕੱਠੇ ਕਰਨ ਵਾਲੇ ਆ, ਰੌਲਾ ਤੇ ਸਾਰਾ ਫਾਈਨ ਇਕੱਠੇ ਕਰਨ ਵਾਲਾ ਲੋਕਾਂ ਨੂੰ। ਮਤਲਬ ਇਹੋ ਹੀ ਤਾਂ ਚੀਜ਼ਾਂ ਆ ਜਿੱਥੇ ਕਿ ਲੋਕਾਂ ਨੂੰ ਮਤਲਬ ਕਿ ਤੰਗ ਹੀ ਕਰਨਾ ਆ ਨਵੇਂ ਕਾਨੂੰਨ ਬਣਾ ਕੇ।
AB5 ਦੇ ਵਿੱਚ ਵੀ ਫਾਈਨਸ ਹੈਗੇ ਸੀਗੇ ਕਿ ਨਹੀਂ? ਹੁਣ ਮੈਨੂੰ ਯਾਦ ਨਹੀਂ ਆ।
ਨਹੀਂ, AB5 ਦੇ ਫਾਈਨਸ ਜਿਹੜੇ ਆ ਬਹੁਤ ਹੈਫਟੀ ਫਾਈਨਸ ਆ। AB5 ਦੇ ਵਿੱਚ ਜੇ ਤੁਸੀਂ ਆ ਜਾਂਦੇ ਆ, ਤੁਹਾਡੇ ਕੋਲ ਪਹਿਲਾਂ ਆਉਂਦੀ ਆ EDD, ਫਿਰ ਆਉਂਦੀ ਆ ਤੁਹਾਡੇ ਕੋਲ IRS, ਫਿਰ ਤੁਹਾਡੇ ਕੋਲ ਆਉਂਦੀ, ਪਹਿਲਾਂ ਆਉਂਦੀ ਵਰਕਰਸ ਕੰਪ, ਫਿਰ EDD, ਫਿਰ IRS।
ਲੇਬਰ।
ਤਿੰਨਾਂ ਦੇ ਫਾਈਨ ਇਕੱਠੇ ਕਰਕੇ ਤਾਂ ਬੰਦਾ ਉੱਠ ਹੀ ਨਹੀਂ ਸਕਦਾ। ਏਡੇ ਵੱਡੇ ਫਾਈਨ ਸੀਗੇ, 1000 5000 ਵਾਲਾ ਫਾਈਨ ਤੇ ਐਵੇਂ ਡਰਾਮਾ ਆ, ਐਵੇਂ ਖਾਮਖਾ ਸਾਈਟੇਸ਼ਨਾਂ ਇਸ਼ੂ ਕਰਕੇ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ। That's all about.
ਹੂੰ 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 ਬਿਲਕੁਲ। ਸੋ ਇਹ ਵੀ ਤਾਂ ਨਹੀਂ, ਜੇ ਪੈਸੇ ਇਕੱਠੇ ਕਰਨੇ ਹੁੰਦੇ ਤਾਂ ਰਮਨ ਭਾਜੀ ਵੀ ਉਹ ਤਾਂ ਫਿਰ ਉਹ AB5 ਦੇ ਥੱਲੇ ਹੀ ਕਰ ਲਏ ਤੇ ਪੈਸੇ ਤਾਂ ਫੇਰ ਨਹੀਂ ਇਕੱਠੇ ਕਰਦੇ ਮੈਨੂੰ ਲੱਗਦਾ, ਚੱਲਣ ਫੇਰ ਉਦਾਂ ਹੀ ਦਿੰਦੇ ਆ।
ਰੌਲਾ ਪਤਾ ਕੀ ਆ? ਰੌਲਾ ਰਾਜਕਿਰਨ ਇਹ ਆ, ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਨੂੰ ਜਿਹੜੇ ਇੱਥੇ ਇਹੋ ਹੀ ਇੱਕ ਬੀਬੀ ਸਦਰਨ California ਤੋਂ ਜਿਹਨੇ AB5 issue ਕੀਤਾ ਸੀ ਡੈਮੋਕ੍ਰੈਟਿਕ, ਇਹੋ ਹੀ ਹੁਣ ਇੱਕ ਆ ਕਿ ਜਿਹਨੇ ਆਣ ਕੇ ਆਹ ਇਸ਼ੂ ਕਰਤਾ, ਠੀਕ ਆ। ਕਰਨਾ ਕਰਾਉਣਾ ਕੱਖ ਨਹੀਂਗਾ ਇਹਨਾਂ ਨੇ, ਸਿਰਫ ਪਬਲਿਕ ਦੀ ਆਈਜ਼ ਦੇ ਵਿੱਚ ਘੱਟਾ ਪਾਉਣਾ ਵੀ ਅਸੀਂ ਆਹ ਚੀਜ਼ ਕਰ ਰਹੇ ਆ ਤੁਹਾਡੇ ਲਈ, ਹੋਣੀ ਹੈ ਨਹੀਂ। ਇਹ ਜਿੱਦਾਂ AB5 ਇੱਥੇ ਤੁਰਿਆ ਫਿਰਦਾ ਆ, ਤੇ ਕਿੰਨਾ ਆਪਾਂ ਰੌਲਾ ਪਾਇਆ, ਕਿੰਨਾ ਕੁਝ ਕੀਤਾ, ਕਿੰਨਾ ਆਪਾਂ ਨੂੰ ਗਵਰਨਮੈਂਟ ਨੇ ਆਣ ਕੇ ਦੱਸਿਆ ਜੀ ਆਹ ਕਰ ਦੇਣਾ, ਵਾਹ ਕਰ ਦੇਣਾ, ਉਹ ਹੋ ਜਾਣਾ, ਇਹ ਹੋ ਜਾਣਾ, ਕੁਝ ਹੋਇਆ?
ਨਹੀਂ ਹੋਇਆ, ਸਹੀ ਜੀ।